ਸਤਿ ਸ੍ਰੀ ਅਕਾਲ ਜੀ, ਮੈਂ ਇਸ ਟਾਈਮ ਖੜਾ ਚਬੇਲ ਚੌਂਕ 'ਚ। ਬਾਈ ਉਹਨੀ ਪਿੱਛੇ ਖੜੇ ਦੇਖੋ, ਪੂਰੇ ਖੁਸ਼ ਆ। ਮੈਂ ਇਸ ਟਾਈਮ ਟਾਈਮ ਹੋ ਗਿਆ ਪੌਣੇ ਪੰਜ ਹੋ ਗਏ ਸਵੇਰ ਦੇ। ਇੱਥੋਂ ਇੱਕ ਆ ਬੱਸ ਚੱਲਣੀ ਆ ਸਵੇਰੇ ਪੰਜ ਵਜੇ ਬੱਸ ਚੱਲਦੀ ਆ ਸਲੇਰੀ ਵਾਸਤੇ। ਤੁਹਾਨੂੰ ਜਿੱਦਾਂ ਕਿ ਪਤਾ ਕਿ ਮੈਂ ਐਵਰੈਸਟ ਬੇਸ ਕੈਂਪ ਤੇ ਜਾ ਰਿਹਾ। ਸਲੇਰੀ ਸਲੇਰੀ ਪਹੁੰਚਣੀ ਹੈ ਸ਼ਾਮ ਨੂੰ ਚਾਰ ਵਜੇ, ਚਾਰ ਜਾਂ ਪੰਜ ਵਜੇ। ਹੋਰ ਵੀ ਸਾਡੇ ਨਾਲ ਆ ਦੇਖੋ ਕਿੰਨੇ ਫੋਰਨਰ ਜਾ ਰਹੇ ਆ, ਸਮਾਨ ਸਮੂਨ ਰੱਖਦੇ ਪਏ। ਸਾਰੀਆਂ ਬੱਸਾਂ ਇੱਥੋਂ ਚੱਲਦੀਆਂ, ਇੱਥੋਂ ਆ ਕੇ ਇੱਥੋਂ ਨੂੰ ਟਿਕਟ ਲੈਣੀ ਪੈਂਦੀ ਹੈ। ਤੇ ਬਈ ਜੇ ਤੁਸੀਂ ਏਜੰਟ ਤੋਂ ਟਿਕਟ ਬੁੱਕ ਕਰੋਗੇ ਤਾਂ ਤੁਹਾਨੂੰ ਇਹ ਪੈਣੀ ਆ ਬਾਈ ਸੌ ਤੇਈ ਸੌ ਦੀ, ਜਿੰਨੇ ਮਰਜ਼ੀ ਦੀ ਮੜ ਦੇਣਗੇ ਤੁਹਾਡੇ ਤੇ। ਬਾਕੀ ਜੇ ਤੁਸੀਂ ਖੁਦ ਆ ਕੇ ਇੱਥੋਂ ਕਰ ਲਓਗੇ ਤਾਂ ਪੰਦਰਾਂ ਸੌ ਸੋਲਾਂ ਸੌ ਦੀ ਪੈਣੀ ਤੁਹਾਨੂੰ ਟਿਕਟ। ਉਸ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਮੈਂ ਤੁਹਾਨੂੰ ਬੱਸ ਦਿਖਾ ਦਿੰਦਾ ਅੰਦਰੋਂ ਕਿੱਦਾਂ ਦੀ ਹੈ। ਅੰਦਰੋਂ ਮੈਂ ਤੁਹਾਨੂੰ ਬੱਸ ਦਿਖਾਉਂਦਾ। ਬੱਸ ਵਧੀਆ, ਸੀਟਾਂ ਸੂਟਾਂ ਚੰਗੀਆਂ ਬੱਸ ਦੀਆਂ। ਆ ਦੇਖੋ ਇਦਾਂ ਦੀ ਬੱਸ ਆ ਇਹ। ਹਾਏ, ਇਹ ਵੀ ਕੁੜੀ ਸਾਡੇ ਨਾਲ ਜਾ ਰਹੀ। ਸੋ ਇਦਾਂ ਦੀਆਂ ਸੀਟਾਂ ਬਾਈ ਦੇਖੋ, ਵਧੀਆ ਸੀਟਾਂ ਐ ਗੱਦੇ ਵਾਲੀਆਂ, ਵਧੀਆ ਕੁਸ਼ਨ ਹੈਗਾ। ਇਹਦੇ 'ਚ ਬੈਠਣਾ ਤਕਰੀਬਨ ਤਕਰੀਬਨ ਚੌਦਾਂ ਘੰਟੇ, ਚੌਦਾਂ ਘੰਟੇ ਇਹਦੇ 'ਚ ਬਹਿ ਕੇ ਜਾਣਾ ਆਪਾਂ ਨੇ। ਇਹ ਡਰਾਈਵਰ ਦਾ ਕਕਸ਼ ਹੈ, ਪਾਇਲਟ ਬੈਠਦਾ ਇੱਥੇ ਆ, ਬਾਈ ਉਹਨੇ ਅੱਗੇ ਬਿਠਾਏ ਹੋਏ। ਇਹ ਮੁੰਡਾ ਵੀ ਜਾ ਰਿਹਾ ਸਾਡੇ ਨਾਲ, ਆ ਜਾਂਦਾ ਦੇਖੋ, ਇਹ ਕੋਰੀਆ ਦਾ ਹੈ। ਬਾਹਰ ਦਿਖਾਣਾ ਤੁਹਾਨੂੰ ਕਿੱਦਾਂ ਭੀੜ ਲੱਗੀ ਵੀ ਹੈ ਸਵੇਰੇ ਸਾਜਰੇ ਹੀ। ਆਹ ਮੁੰਡੇ ਖੜੇ ਦੇਖੋ ਨੇਪਾਲ ਦੇ, ਇਹ ਮੁੰਡੇ ਸਾਰੇ ਬਿਊਟੀਫੁਲ ਗਾਇਸ। ਹਾਂਜੀ, बढ़िया है।
Okay sir. ए बढ़िया है, it's okay. This is I went to the
क्या नाम है तुम्हारा? नाम बताओ।
Ashish Thapa.
आशीष। आशीष है भाई ये। इन्हों हिंदी हिंदी आती है?
हाँ, हिंदी नहीं आती है।
हिंदी नहीं आती इसको। सो ठीक है, अच्छा लगा मिलके आशीष।
ठीक है सर, ओके।
ਆ ਇੱਥੇ ਚਾਹ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਜਿਵੇਂ ਆਪਣੇ ਲੱਗਦੀ ਹੈ ਨਾ ਚਾਹ ਦੀ ਦੁਕਾਨ, ਉਵੇਂ ਚਾਹ ਦੀ ਦੁਕਾਨਾਂ ਲੱਗੀਆਂ ਹੋਈਆਂ। ਇੱਦਾਂ ਚਾਹ ਦੀਆਂ ਦੁਕਾਨਾਂ ਆ, ਚਿਪਸ ਚੁਪਸ ਪਏ ਆ ਜੇ ਕਿਸੇ ਨੂੰ ਚਾਹੀਦੇ ਆ। ਆਂਟੀ ਕੋਲ ਮੈਂ ਹੁਣੇ ਚਾਹ ਪੀਤੀ ਸੀ ਬਈ। ਤੇ ਆ ਫਰੂਟ ਪਏ ਆ, ਸੇਬ, ਅੰਗੂਰ। ਬਈ ਖੁਸ਼ ਹੁੰਦੇ ਇਹ ਕੈਮਰੇ ਨੂੰ ਦੇਖ ਕੇ, ਭੱਜਦੇ ਨਹੀਂ ਐ। ਆ ਦੇਖੋ ਤੋਲ ਕੇ ਲੱਗਿਆ ਬਾਈ ਤੱਕੜੀ ਇਹਦੇ ਕੋਲ ਦੂਜੀ ਹੱਥ ਵਾਲੀ। ਇਹ ਬੱਸਾਂ ਮੈਨੂੰ ਲੱਗਦਾ ਅਲੱਗ-ਅਲੱਗ ਜਗ੍ਹਾ ਤੇ ਵੀ ਜਾਂਦੀਆਂ ਹੋਣੀਆਂ, ਜ਼ਰੂਰੀ ਨਹੀਂ ਹੈ ਕਿ ਇੱਕੇ ਪਾਸੇ ਜਾਂਦੀ ਹੈ। ਹੋਰ ਵੀ ਕਾਫੀ ਜਗ੍ਹਾ ਨੂੰ ਇੱਥੋਂ ਬੱਸਾਂ ਜਾਂਦੀਆਂ।
ਸੋ ਬਈ ਸਾਡੇ ਹੋਰ ਸਾਥੀ ਵੀ ਆ ਗਏ, ਆਹ ਦੇਖੋ। ਤੇ ਇਹਦੇ 'ਚ ਚੂਚੇ ਰੱਖੇ ਹੋਏ ਆ। ਸੋ ਬਾਈ ਬੱਸ ਚੱਲ ਪਈ, ਟਾਈਮ ਹੋ ਗਿਆ ਸਵਾ ਪੰਜ, ਅੱਗੇ ਵੀ ਤੁਹਾਨੂੰ ਦਿਖਦਾ ਹੋਣਾ ਸਵਾ ਪੰਜ ਵਜੇ ਬੱਸ ਚੱਲ ਪਈ। ਹਜੇ ਥੋੜਾ ਥੋੜਾ ਹਨੇਰਾ ਜਿਹਾ ਬਾਹਰ। ਤੇ ਆ ਅੱਗੇ ਤੋਂ ਆਪਣੇ ਨਾਲ ਰਸ਼ੀਅਨ ਹੈ, ਚਾਈਨਾ ਤੋਂ। ਅੱਗੇ ਵੀ ਕੁੜੀ ਰਸ਼ੀਅਨ ਬੈਠੀ ਹੈ, ਚਾਈਨਾ ਤੋਂ ਆ ਗਈ। ਬਾਈ ਨੇ ਨਜ਼ਾਰਾ ਲਿਆਂਦਾ ਪਿਆ ਬਾਈ ਨੇ, ਉਹ ਮਿਕਸ ਜਿਹਾ ਗਾਣਾ ਚਲਾਇਆ ਵਾ, ਵਿੱਚ ਬ੍ਰਾਜ਼ੀਲ ਜਿਹਾ ਚੱਲ ਜਾਂਦਾ, ਵਿੱਚ ਤਾਰਾ ਰਾਰਾ ਚੱਲ ਜਾਂਦਾ, ਦਲੇਰ ਮਹਿੰਦੀ ਵਾਲਾ। ਸੜਕਾਂ ਬੜੀਆਂ ਗੰਦੀਆਂ ਬਈ ਇੱਥੇ ਦੀਆਂ। ਸੋ ਬਈ ਇਹਨੇ ਬੱਸ 'ਚ ਭਰ ਲਿਆ ਸਾਰਾ ਸਮਾਨ, ਆਲੂ ਉਲੂ ਧਰ ਲਏ ਵਿੱਚ। ਬੱਸ ਰੋਕੀ ਸੀ ਇੱਥੇ, ਦੇਖੋ ਆਲੂ ਦੀ ਬੋਰੀ ਹੋਰ ਆ ਗਈ ਇੱਕ, ਲੈ ਜਾਣੀ ਇਹਨੇ ਖਿੱਚ ਕੇ ਹੁਣ ਅੰਦਰ ਇਹ ਵੀ। ਤੇ ਇੱਕ ਆਹ ਲੱਗਿਆ ਵਾ ਚੜਾਉਣ ਉੱਪਰ, ਆ ਦੇਖੋ ਆਹ ਚੜਾ ਦੀ ਨੇ ਬੋਰੀ। ਮਿਹਨਤ ਦਾ ਕੰਮ ਆ ਬਾਈ ਬਹੁਤ, ਪੌੜੀ ਤੇ ਲੈ ਕੇ ਜਾਣਾ। ਕਿਤਨੇ ਕਿਲੋ ਕਾ ਹੈ ਬੋਰੀ? ਕਿਤਨੇ ਕਿਲੋ ਕਾ ਹੈ? ਪੰਜਾਹ ਕਿਲੋ ਦੀ ਬੋਰੀ ਲੈ ਕੇ ਚੜ ਰਿਹਾ ਬਾਈ। ਇਹ ਮੰਡੀ ਹੈ, ਮੰਡੀ ਹੈ ਨਾ? ਹੂੰ ਹੂੰ ਆ ਬਾਈ ਚਾਦਰਾਂ ਵੇਚ ਰਿਹਾ ਦੇਖੋ ਇੱਥੇ।
मंडी है, सब्जी मंडी।
ਕਿਤਨੇ ਕਾ ਹੈ ਇੱਕ?
हजार रुपया का दो पीस।
ਦੋ ਪੀਸ ਹਜ਼ਾਰ ਰੁਪਏ ਦਾ। ਆਹ ਦੇਖੋ ਦਾਈ ਭਰ ਲਿਆ ਬਾਈ, ਦੇਖੋ ਟੋਪੀ ਲਈ ਵੀ, ਅੱਛੇ ਲੱਗ ਰਹੇ ਹੋ। ਸੋ ਇਹ ਬੱਸ ਦੇ ਅੱਗੇ ਸ਼ੇਰ ਵੀ ਬੈਠਾ ਬੱਸ 'ਚ, ਸ਼ੇਰ ਬੈਠਾ ਹੈ ਸ਼ੇਰ। ਹਾਂ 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 ਹਾਂ। ਦੇਖੋ ਬਈ ਇਹਨੇ ਬੋਰੀਆਂ ਰੱਖ ਰੱਖ ਕੇ ਭਰ ਲਿਆ ਅੱਗੇ ਤੱਕ। ਹੁਣ ਪਤਾ ਨਹੀਂ ਬੋਰੀਆਂ ਦੇ ਉੱਪਰ ਨੂੰ ਇਹ ਲੰਘ ਕੇ ਜਾਣਾ ਪੈਣਾ। ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਸਵਾਰੀ ਗੱਡੀ ਹੈ ਜਾਂ ਦੂਜੀ ਹੈ, ਇਹ ਸਮਾਨ ਢੋਣੇ ਵਾਲੀ।
ਬਾਈ ਨੇਪਾਲ 'ਚ ਸੜਕਾਂ ਦਾ ਕੋਈ ਮਤਲਬ ਨਹੀਂ ਹੈਗਾ, ਕੋਈ ਸੜਕ ਨਹੀਂ ਹੈਗੀ ਇੱਥੇ। ਕਿੰਨੀ ਦੇਰ ਤੇ ਠੱਬਲ ਠੋਲਿਆਂ 'ਚ ਚੱਲ ਰਹੀ ਗੱਡੀ, ਜੱਦੀ ਸ਼ੁਰੂ ਹੋਈ ਆ, ਤਿੰਨ ਘੰਟੇ ਹੋ ਗਏ। ਮੈਂ ਤਾਂ ਨਦੀ ਦੇ ਇਹਦੇ ਨਹਿਰ ਦੇ ਨਾਲ ਨਾਲ ਜਾਈ ਜਾਂਦੇ ਆ, ਸੜਕ ਸੁੜਕ ਹੈ ਨਹੀਂ। ਬੱਸ ਰੋਕਤੀ ਬਾਈ ਬਾਈ ਨੇ ਢਾਬੇ ਤੇ। ਦੇਖੋ ਲੋਕ ਕਿੱਦਾਂ ਬੋਰੀਆਂ ਉੱਪਰ ਨੂੰ ਚੜ੍ਹ ਚੜ੍ਹ ਜਾ ਰਹੇ ਆ। ਆਹ ਦੇਖੋ ਦਾਈ ਬੋਰੀ ਉੱਪਰ ਨੂੰ ਚੜ੍ਹ ਕੇ ਜਾਊਗਾ ਹੁਣ। ਤੇ ਢਾਬੇ ਤੇ ਰੋਕੀ ਹੈ ਬੱਸ। ਤਿੰਨ ਘੰਟੇ ਦੀ ਬਾਈ ਮੁਸ਼ਕਿਲ ਮੁਸ਼ਕਿਲ ਰਾਹ ਲੰਘਿਆ ਤਿੰਨ ਘੰਟੇ ਦਾ। ਉਹ ਤੋਂ ਬਾਅਦ ਹੁਣ ਰੋਡ ਠੀਕ ਆਈ ਆ। ਥੱਲੇ ਇੱਕ ਰਿਜ਼ੋਰਟ ਆ, ਦੇਖੋ ਪੂਲ ਬਣਿਆ ਹੋਇਆ ਵਿੱਚ ਆ। ਨੀਚੇ ਇੱਧਰ ਕ੍ਰਿਕਟ ਜੀ ਵੀ ਖੇਡ ਰਹੇ ਲੋਕ। ਆਹ ਦੇਖੋ ਨੀਚੇ ਦਿਖਦਾ ਪਿਆ, ਮੈਟ ਦੀ ਪਿੱਚ ਬਣਾਈ ਹੋਈ ਆ। ਬਈ ਆ ਪਿੱਛੇ ਸ਼ੀਸ਼ਿਆਂ ਵਾਲਾ ਮੰਦਿਰ ਲੰਘਿਆ। ਆ ਦੇਖੋ ਕਿੰਨੇ ਸ਼ੀਸ਼ੇ ਸ਼ੀਸ਼ੇ ਕੰਧ ਪਰ ਸ਼ੀਸ਼ੇ ਸ਼ੀਸ਼ੇ ਲਾਏ ਹੋਏ। ਇਹਦੀ ਵੀ ਕੋਈ ਮਾਨਤਾ ਹੋਣੀ ਇੱਥੇ। ਕੰਧ ਤੇ ਸ਼ੀਸ਼ੇ ਸ਼ੀਸ਼ੇ ਲਾਏ ਹੋਏ ਸੀ, ਨਾਲੇ ਮੰਦਿਰ ਤੇ ਵੀ ਸ਼ੀਸ਼ੇ ਹੀ ਸ਼ੀਸ਼ੇ। ਅੱਗੇ ਜਾ ਕੇ ਪੁੱਛਦੇ ਇਹਨੂੰ, ਡਰਾਈਵਰ ਨੂੰ ਪੁੱਛੂੰਗਾ ਵੀ ਕੀ ਆ ਉਹ, ਫਿਰ ਤੁਹਾਨੂੰ ਦੱਸਦਾ। ਆਹ ਦੇਖੋ ਵੀ ਇਦਾਂ ਦੀ ਰੋਡ ਆ, ਵਧੀਆ ਰੋਡ ਆ ਹੁਣ ਤਾਂ। ਪਹਾੜ ਇੱਕ ਪਾਸੇ ਨੂੰ ਚੜਾ ਕੇ ਦੂਜੇ ਪਾਸੇ ਉਤਾਰਦਾ। ਸੋ ਦੇਖੋ ਬਈ ਸੜਕ ਟੁੱਟੀ ਹੋਈ ਆ, ਥੱਲੇ ਚਲੇ ਗਈ ਨਦੀ 'ਚ। ਇਹ 'ਚ ਇੰਨੀਆਂ ਨਦੀਆਂ ਮਿਲ ਗਈਆਂ ਹਾਲੀ ਨਦੀ 'ਚ ਕਿ ਹੁਣ ਇਹ ਦਰਿਆ ਦਾ ਰੂਪ ਧਾਰਨ ਕਰ ਲਿਆ ਇਹਨੇ।
ਟਾਈਮ ਹੋ ਗਿਆ ਸਵਾ ਦਸ ਸਵੇਰ ਦੇ। ਗਰਮੀ ਜੀ ਹੋਣੀ ਥੋੜ੍ਹੀ ਥੋੜ੍ਹੀ ਸ਼ੁਰੂ ਹੋ ਗਈ। ਮੈਨੂੰ ਲੱਗਦਾ ਸਲੇਰੀ ਜਾਣ ਸਲੇਰੀ ਜਾ ਕੇ ਥੋੜ੍ਹਾ ਜਿਹਾ ਮੌਸਮ ਠੀਕ ਹੋਊਗਾ। ਬਾਈ ਨਦੀਆਂ ਨਾਲੇ ਆ ਨਦੀ ਦੇ ਵਿੱਚ ਨੂੰ ਕੱਢ ਰਿਹਾ ਬਾਈ। ਆ ਦੇਖੋ, ਜਿਵੇਂ ਉਹ ਉਹ ਨਹੀਂ ਕਹਿੰਦਾ ਹੁੰਦਾ ਅਮਿਤਾਭ ਬੱਚਨ, ਹਮੇਂ ਅਭੀ ਮਤ ਰੋਕੋ, ਹਮੇਂ ਨਦੀਆਂ ਪਾਰ ਕਰਨੀ ਹੈ, ਹਮੇਂ ਨਾਲੀਆਂ ਪਾਰ ਕਰਨੀ ਹੈ, ਹਮੇਂ ਪਹਾੜ ਚੜ੍ਹਨੇ ਹੈ। ਉਹੀ ਕੰਮ ਹੋਇਆ ਹੋਇਆ। ਦੇਖੋ ਨਦੀਆਂ ਦੇ ਵਿੱਚ ਨੂੰ ਕੱਢਤਾ। ਉਹ ਬਾਈ ਗੇਰ ਗੂਰ ਨਾ ਦੇਈ ਯਾਰ। ਉਹ ਦੇਖੋ ਬਾਈ ਗੱਡੀ ਫਸ ਗਈ, ਉਹ ਉੱਥੇ ਨੂੰ ਲੰਘਣਾ ਆਪਾਂ ਨੇ ਵੀ। ਸਲਿੱਪ ਮਾਰੀ ਜਾਂਦੀ ਗੱਡੀ। ਉਹ ਚੱਕ ਹੋ ਗਿਆ ਟਾਇਰ। ਆ ਲਾਈਨ ਬਣਾ ਕੇ ਖੜੀਆਂ ਗੱਡੀਆਂ ਇੱਧਰ। ਸੋ ਬਾਈ ਕੱਢ ਰਿਹਾ, ਹੁਣ ਦੇਖਦੇ ਇਹਨੂੰ ਵਿਚਾਰੇ ਨੂੰ ਟੱਟੀ ਆ ਗਈ ਸਾਨੂੰ ਦੇਖ ਕੇ। ਏ ਏ ਏ ਆ ਬਾਈ ਕਢਾ ਰਿਹਾ ਖੜਾ ਹੋ ਕੇ। ਆਹ ਪੁਲ ਚੱਲ ਪਊਗਾ ਫਿਰ ਕੰਮ ਸਹੀ ਹੋ ਜਾਊਗਾ। ਸੋ ਬਈ ਆ ਦੇਖੋ ਨੇਪਾਲ ਦੀਆਂ ਦੁਕਾਨਾਂ, ਸਮਾਨ ਸਮੂਨ ਗੱਡੀ 'ਚੋਂ ਉਤਾਰਨ ਲੱਗੇ ਹੋਏ ਆ। ਜਿਹੜੇ ਆਲੂ ਉਲੂ ਭਰੇ ਮੈਨੂੰ ਲੱਗਦਾ ਉਹ ਉਤਾਰਨ ਲੱਗੇ ਆ। ਆ ਦੁਕਾਨਾਂ ਇੱਥੇ ਨੌਨ ਵੈਜ ਵੈਜ, ਕਾਲਾ ਮੁਰਗਾ, ਪਾਣੀ ਖੁੱਲ੍ਹਾ ਚੱਲ ਰਿਹਾ ਪਹਾੜਾਂ ਦਾ, ਪਰ ਯਾਰ ਗਰਮੀ ਹੈ ਇੱਥੇ। ਆ ਮਸ਼ੀਨ ਜੀ ਤਾਰੀ ਇਹਦੀ ਮੋਟਰ। ਦੇਖੋ ਤਰ੍ਹਾਂ ਤਰ੍ਹਾਂ ਦੀਆਂ ਸਵਾਰੀਆਂ ਬੈਠੀਆਂ ਵਿੱਚ। ਸੋ ਬਈ ਆ ਢਾਬੇ ਜਿਹੇ ਤੇ ਰੋਕੀ ਇਹਨੇ, ਆ ਢਾਬੇ ਤੇ ਰੋਕੀ ਹੈ ਬੱਸ। ਤੇ ਆ ਸਹਿਜ ਮੰਗਣਾ ਜੂੜਾ ਕਰੀ ਫਿਰਦੀ ਹੋਈ ਕੁੜੀ ਅੱਗੇ ਨੂੰ। ਸੋ ਬਈ ਮੈਂ ਆਰਡਰ ਕੀਤਾ ਚਾਊਮਿਨ, ਚਿਕਨ ਚਾਊਮਿਨ। ਸੋ ਬਈ ਇਦਾਂ ਚੜ੍ਹ ਕੇ ਜਾਣਾ ਪੈਂਦਾ ਇਹਦੇ ਪਰ ਨੂੰ। ਆਹ ਦੇਖੋ। ਉਹ ਚੂਚਿਆਂ ਨੇ ਚੀਂ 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 ਲਾਈ ਹੋਈ ਚੂਚੇ। ਬਾਈ ਟਾਈਮ ਹੋ ਗਿਆ ਚਾਰ ਵੱਜ ਗਏ। ਬਾਹਰ ਮੌਸਮ ਵੀ ਹੁਣ ਠੀਕ ਹੈ, ਠੰਡਾ ਹੋ ਗਿਆ ਮੌਸਮ।
ਘੰਟੇ ਡੇਢ ਘੰਟੇ 'ਚ ਪਹੁੰਚ ਜਾਣਾ ਪਾਪਲੂ ਸਲੇਰੀ। ਉਹ ਦੇਖੋ ਬਾਈ ਬਾਹਰ ਸਾਹਮਣੇ ਉਹ ਸ਼ਲਗਮ ਬਣਾਇਆ ਹੋਇਆ। ਸ਼ਲਗਮ ਕੋਲ ਤੇ ਦਿਖਾਣਾ। ਦੇਖੋ ਉੱਪਰ ਉਹਦੇ ਉਹ ਵੀ ਲਾਏ ਹੋਏ ਪੱਤੇ ਜੇ। ਸੋ ਬਾਈ ਸਲੇਰੀ ਪਹੁੰਚਣੇ ਵਾਲੇ, ਦੇਖੋ ਵਧੀਆ ਵਧੀਆ ਪਿੰਡ ਜੇ ਸ਼ੁਰੂ ਹੋ ਗਏ। ਇੱਕ ਲੌਜ ਆਇਆ ਸੀ, ਆ ਦੇਖੋ ਆ ਵੀ ਲੌਜ ਹੈ। ਇਹ ਪੀਟੂ ਮੋਟਰਸਾਈਕਲ ਵਰਕਸ਼ਾਪ ਹੈ, ਇਹ ਉੱਪਰ ਰਹਿਣ ਨੂੰ ਵੀ ਬਣਾਇਆ ਹੋਇਆ। ਚੂਚੇ ਗਿਰਨੇ ਵਾਲੇ, ਨੀਚੇ ਡੱਬਾ ਬਾਹਰ ਆ ਗਿਆ, ਚੂਚੇ ਗਿਰੂਗੇ ਹੁਣ। ਇੱਥੇ ਦੇਖਿਓ ਪੂਰੀ ਗੱਡੀ 'ਚ ਚੂਚੇ ਚੂਚੇ ਗਿਰ ਰਹੇ। ਗਿਰਨੇ ਵਾਲਾ ਡੱਬਾ, ਆਹ ਦੇਖੋ ਉੱਪਰ ਡੱਬਾ, ਮੈਂ ਤਿਆਰੀ ਹੋਇਆ ਬਾਈ। ਚੂਚਿਆਂ ਵਾਲਾ ਡੱਬਾ ਨੀਚੇ ਨਹੀਂ ਗਿਰ ਰਿਹਾ, ਮੈਂ ਕੱਦਾ ਵੇਟ ਕਰ ਰਿਹਾ ਵੀ ਗਿਰ ਜਾਵੇ ਗਿਰ ਜਾਵੇ, ਪਰ ਗਿਰਦਾ ਨਹੀਂ। ਇੰਨੀ ਦੇਰ ਦਾ ਦੇਖੋ ਬਾਹਰ ਦਾ ਨਜ਼ਾਰਾ ਦੇਖ ਲਓ, ਤੇ ਨਾਲੇ ਆ ਚੂਚਿਆਂ ਵਾਲਾ ਡੱਬਾ ਅਜੇ ਤੱਕ ਗਿਰ ਨਹੀਂ ਰਿਹਾ, ਅੱਧੇ ਤੋਂ ਜ਼ਿਆਦਾ ਬਾਹਰ ਆਇਆ ਹੋਇਆ। ਮੈਨੂੰ ਐ ਵੀ ਗਿਰੇ ਜਾਵੇ, ਅਜੇ ਬਣ ਨਹੀਂ ਰਿਹਾ ਸੁਭਾਅ ਜਾਂ ਗਿਰਨ ਦਾ। ਕੈਮਰਾ ਮੈਂ ਕੱਦਾ ਔਨ ਰੱਖਿਆ ਹੋਇਆ। ਉਹ ਬਾਈ ਮੈਨੂੰ ਲੱਗਦਾ ਅੰਦਰ ਧੱਕਣ ਲੱਗਿਆ ਉਹਨੂੰ ਹੁਣ। ਨਹੀਂ ਧੱਕਿਆ। ਬਾਹਰ ਦੇਖੋ ਬਾਈ ਬੱਦਲ ਹੋਇਆ ਹੋਇਆ, ਮੌਸਮ ਘੈਂਟ ਆ ਪੂਰਾ। ਡੱਬਾ ਗਿਰਨੇ ਦੀ ਤਿਆਰੀ ਹੈ, ਡੱਬਾ ਪਰ ਅਜੇ ਗਿਰ ਨਹੀਂ ਰਿਹਾ। ਡੱਬਾ ਜੇ ਨਾ ਗਿਰਿਆ ਮੈਂ ਹੱਥ ਨਾਲ ਫੜ ਕੇ ਗੇਰ ਦੇਣਾ ਹੁਣ ਇਹ। ਤੇ ਬਾਈ ਪਿੱਛੇ ਬਾਈ ਨੂੰ ਠੰਡ ਲੱਗ ਰਹੀ, ਇਹਨੇ ਲਾ ਲਿਆ ਸ਼ੀਸ਼ਾ। ਬਾਈ ਦੋਵੇਂ ਪਾਸੇ ਨੂੰ ਕੱਟ ਮਾਰਦਾ, ਇੱਕ ਸਿੱਧੇ ਪਾਸੇ ਨੂੰ ਕੱਟ ਮਾਰ ਦੇਵੇ ਨਾ ਘੁਮਾ ਕੇ ਜੇ। ਆ ਹੁਣ ਗਿਰੂਗਾ, ਹੁਣ ਗਿਰੂਗਾ, ਹੁਣ ਗਿਰਨਾ ਬਾਈ, ਦੇਖਿਓ। ਇਹ ਨਹੀਂ ਯਾਰ ਘੁਮਾਈ ਜੀ ਨਹੀਂ ਅਜੇ ਉਹਨੇ, ਨਹੀਂ ਤਾਂ ਗਿਰ ਜਾਣਾ ਦਾ। ਇਹ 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 ਤੁਸੀਂ ਬਣੇ ਰਹੋ ਵੀਡੀਓ 'ਚ, ਡੱਬਾ ਗਿਰੂਗਾ ਤਾਂ ਇਹਨੇ ਦਾ ਡੱਬਾ ਗਿਰਨ ਨਹੀਂ ਦਿਆ, ਮੇਰੀ ਵੀਡੀਓ ਖਰਾਬ ਕਰਤੀ। ਆ ਯਾਰ ਬਾਈ ਨੇ ਹੱਥ ਨਾਲ ਧੱਕਤਾ ਅੰਦਰ। ਚਲੋ ਕੋਈ ਨਹੀਂ ਯਾਰ, ਹੁਣ ਕੋਈ ਨਹੀਂ। ਦੇਖੋ ਵੀ ਛੋਟੇ ਛੋਟੇ ਬੱਚੇ ਖੇਡਣ ਲੱਗੇ ਹੋਏ ਆ।
ਉਹ ਬਾਈ ਆ ਇਹਨਾਂ ਦੇ ਨੇ ਆਹ ਚਿਕਨ। ਸੋ ਬਾਈ ਆ ਰੂਮ ਮਿਲ ਗਿਆ ਮੈਨੂੰ, ਇਦਾਂ ਦੋ ਬੈੱਡ ਲੱਗੇ ਵੇ, ਪਰ ਆਹ ਮੇਰਾ ਹੀ ਆ, ਮੈਂ ਇਕੱਲਾ ਹੀ ਆ ਰੂਮ 'ਚ। ਇਦਾਂ ਇੱਥੇ ਆ ਦੇਖੋ, ਆਹ ਬਾਹਰ ਦਾ ਵਿਊ ਆ, ਤੇ ਬਾਕੀ ਬਾਕੀ ਬੰਦੇ ਆਪਣੇ ਨੀਚੇ ਆ। ਸੋ ਬਾਈ ਇਹ ਆ ਸਨਸ਼ਾਈਨ ਕੈਫੇ ਫਾਪਲੂ 'ਚ, ਇੱਥੇ ਰੁਕੇ ਆ। ਆਹ ਉੱਪਰ ਇੱਥੇ ਆਹ ਕਮਰਾ ਆਪਣਾ ਆ, ਨਹੀਂ ਇੱਧਰ ਵਾਲਾ, ਇਹ ਵਾਲਾ ਘੈਂਟ, ਅੰਦਰ ਵਧੀਆ ਸਿਸਟਮ ਹੈ। ਅੰਦਰ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਥੋੜ੍ਹਾ ਜਿਹਾ। ਆਹ ਦੇਖੋ, ਐਵੇਂ ਇੱਥੇ ਬਹਿ ਕੇ ਖਾਣੇ ਨੂੰ ਇਹਨਾਂ ਦੀ ਦੁਕਾਨ ਵੀ ਹੈ। ਸੋ ਬਈ ਆ ਮੈਨੂ ਇਹਨਾਂ ਦਾ, ਆਹ ਦੇਖੋ ਇੱਥੇ ਸੱਪ ਵੀ ਮਿਲਦੇ ਨੇ ਜਿਹੜੇ ਮੈਂ ਲੱਭ ਰਿਹਾ ਸੀ, ਸਨੇਕਸ। ਦੇਖੋ ਦੇਖਦੇ, ਪਰ ਲਿਖਿਆ ਵਾ ਉੱਪਰ ਸਨੇਕਸ ਹੈ, ਨੀਚੇ ਚਿਕਨ ਹੈ। ਹਾਂਜੀ, ਆਹ ਦਾਲ ਆ ਗਈ, ਦਾਲ ਬਾਤ ਕਹਿੰਦੇ ਇਹਨੂੰ। ਇਹ ਆਇਆ ਇਹ ਸਾਢੇ ਚਾਰ ਸੌ ਨੇਪਾਲੀ ਦਾ, ਉਹੀ ਆਪਣੇ ਇੰਡੀਆ ਦੇ ਤਿੰਨ ਸੌ ਬਣ ਗਿਆ I think. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਦਿਨ 'ਚ। ਰਾਤੀ ਸੋ ਗਿਆ ਸੀ ਮੈਂ ਤੇ ਅੱਜ ਤਰੀਕ ਹੋ ਗਈ ਸਤਾਈ ਅਪ੍ਰੈਲ ਤੇ ਮੈਂ ਉੱਠ ਗਿਆ, ਬ੍ਰੇਕਫਾਸਟ ਕਰਿਆ ਆ ਜਾ ਕੇ ਨੀਚੇ, ਤੇ ਬਾਹਰ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਆ। ਤੁਹਾਨੂੰ ਦਿਖਾਣਾ ਬਾਹਰੋਂ ਮੈਂ। ਆ ਮੇਰਾ ਬੈੱਡ ਹੈ, ਖਰਾਬ ਖਰੂਬ ਜਿਹਾ ਕਰਿਆ ਹੋਇਆ ਮੈਂ। ਸੋ ਬਾਹਰ ਦੇਖੋ ਧੁੱਪ ਨਿਕਲੀ ਹੋਈ ਹੈ, ਬਸ ਹੁਣ ਨਿਕਲਣਾ ਏ। ਬੱਸ ਵਾਲਾ ਆ ਰਿਹਾ ਏ, ਬੱਸ 'ਚ ਜਾਣਾ ਅੱਜ ਫੇਰ ਛੇ ਸੱਤ ਘੰਟੇ ਲੱਗਣੇ ਬੱਸ 'ਚ। ਕੱਲ੍ਹ ਤੋਂ ਫਿਰ ਆਪਣੀ ਟਰੈਕਿੰਗ ਸਟਾਰਟ ਹੋ ਜਾਣੀ। ਸੋ ਬਈ ਮੈਂ ਨਾ ਭਾਜੀ ਉਹਨਾਂ ਨਾਲ ਰਿਹਾ ਸੀ, इन्होंने बहुत ही अच्छे से हमें खातिरदारी करी हमारी, है ना। तो अच्छा लगा भाई आपसे मिलके। आप कुछ कहना चाहेंगे,
Thank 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 you. कुछ नहीं, ओ, आपका आप, आपका यात्रा सफल होगा।
कैसा माहौल है?
ओ,
हम्म, thank you भाई जी। आप
वही वही वही
कुछ कहना चाहेंगे? हाँ जी।
वही वही करना चाहता हूँ। हमको क्या बोलता है, hope your travel is will be success.
हम्म, thank you, thank you, thank you,
Good health, good health, good life, happy life.
thank you. ਬਾਈ ਇਦਾਂ ਦੀਆਂ ਜੀਪਾਂ ਵੀ ਜਾਂਦੀਆਂ ਏ, ਸੇਮ ਹੀ ਇਹਨਾਂ ਦਾ ਟਾਈਮ ਸੇਮ ਲੱਗਦਾ, ਬਟ ਆਪਾਂ ਬੱਸ 'ਚ ਜਾਣਾ ਕਿਉਂਕਿ ਬੱਸ 'ਚ ਨਾ ਬਹਿਣ ਬੂਹਣ ਦਾ ਵਧੀਆ। ਇਹਦੇ 'ਚ ਇਹ ਪਿਛਲੀ ਸੀਟ ਪਰ ਚਾਰ ਠੋਕ ਦਿੰਦੇ, ਫਿਰ ਸੱਤ ਅੱਠ ਘੰਟੇ ਔਖਾ ਹੋ ਜਾਂਦਾ ਇੰਨੀ ਦੇਰ ਬੈਠਣਾ। ਇਹ ਪਾਪਲੂ ਹੈ, ਪਾਪਲੂ ਜਗ੍ਹਾ ਦਾ ਨਾਮ। ਸੋ ਬਾਈ ਉਹਨਾਂ ਨੇ ਦੱਸਿਆ ਇੱਥੇ ਹੈਲੀਪੈਡ ਵੀ ਹੈਗਾ ਇੱਕ, ਦੇਖਦੇ ਆ ਕਿੱਦਾਂ ਦਾ।
ਸੋ ਇਹ ਛੋਟਾ ਜਿਹਾ ਪਿੰਡ ਹੈ ਇੱਕ ਪਾਪਲੂ, ਉੱਥੇ ਆ ਇਸ ਟਾਈਮ। ਟਰੈਕਟਰ ਦੇਖ ਲਓ, ਉੱਪਰ ਛੱਤ ਵੀ ਪਾਈ ਹੋਈ ਟਰੈਕਟਰ ਦੀ। ਸੋ ਬਾਈ ਜਿਹੜੇ ਤੁਹਾਨੂੰ ਆ ਸਾਹਮਣੇ ਵਾਲੇ ਬਰਫ਼ ਵਾਲੇ ਪਹਾੜ ਦਿਖ ਰਹੇ ਆ, ਇਹ ਤੇ ਵੀ ਉੱਚਾ ਦੇਖ ਲਓ ਹਿਮਾਲਿਆ ਪਰਬਤ ਹੈ ਜਿਹੜਾ। ਸੋ ਇਹ ਤਾਂ ਕੁਝ ਵੀ ਨਹੀਂ ਹੈ, ਇੱਥੇ ਵੀ ਕਹਿੰਦੇ ਠੰਡਾਂ 'ਚ ਬਰਫ਼ ਪੈਂਦੀ ਆ। ਹਜੇ ਤਾਂ ਮੌਸਮ ਠੀਕ ਹੈ। ਮੈਂ ਇੱਕ ਫੁੱਲ ਸਲੀਵ ਪਾਈ ਹੋਈ ਆ। ਇਹ ਵੀ ਕੋਈ ਸਰਕਾਰੀ ਜੀ ਬਿਲਡਿੰਗ ਲੱਗਦੀ ਇਹਨਾਂ ਦੀ, ਦੇਖੋ। ਬਾਕੀ ਅੱਗੇ ਕਹਿੰਦੇ ਬਹੁਤ ਜ਼ਿਆਦਾ ਠੰਡ ਹੋਣੇ ਵਾਲੀ ਹੈ। ਸੋ ਆਹ ਦੇਖੋ ਬਾਈ ਹੈਲੀਕਾਪਟਰ, ਹੈਲੀਪੈਡ ਬਣੇ ਹੋਏ ਆ। ਜੇ ਕਿਸੇ ਨੂੰ ਐਮਰਜੈਂਸੀ ਆਉਂਦੀ ਹੈ ਤਾਂ ਇੱਥੋਂ ਚੱਲਦਾ, ਇੱਥੋਂ ਬੇਸ ਕੈਂਪ ਲਈ ਹੈਲੀਕਾਪਟਰ ਵੀ ਚੱਲਦੇ ਆ। ਸੋ ਆਹ ਨਿਆਣੇ ਲੱਗੇ ਹੋਏ ਖੇਲਣ ਕੁੱਤੇ ਨਾਲ। ਹੈਲੋ ਹੈਲੋ, ਸਕੂਲ ਨਹੀਂ ਗਏ ਅੱਜ?
नहीं गए।
क्यों, संडे है?
नहीं, आज संडे है, बट आज स्कूल जाना पड़ेंगे।
क्यों?
सैटरडे नहीं जाना पड़ेगा।
अच्छा, सैटरडे छुट्टी होता है यहाँ पे, संडे को नहीं होता?
हाँ, संडे नहीं होता तुम्हारा।
हमारे संडे होता है, सैटरडे नहीं।
सैटरडे।
सैटरडे जाना होता है, संडे नहीं होता। ਇਹਨਾਂ ਦੀ ਬਾਈ ਸੈਟਰਡੇ ਛੁੱਟੀ ਹੁੰਦੀ ਹੈ। ਸੋ ਬਾਈ ਬੱਸ ਆ ਗਈ ਸੀਗੀ। ਇਹ ਇਹ ਬੱਸ ਕੱਲ ਵਾਲੀ ਨਾਲੋਂ ਜ਼ਿਆਦਾ ਭਰੀ ਹੋਈ ਆ ਇਹ। ਤੇ ਦੇਖੋ ਇਹ ਜੀ ਇਹ ਪੂਰੀ ਮਾਲ ਗੱਡੀ ਹੈ, ਵਿੱਚ ਸਵਾਰੀਆਂ ਸਿਰਫ। ਆਂਟੀ ਨਹੀਂ ਦੇਖੋ ਖੁਸ਼ ਹੋ ਰਹੇ ਆ। ਹੈਲੋ, ਇਹਦੇ ਸੋਨੇ ਦਾ ਦੰਦ ਆਂਟੀ ਦੇ, ਸੋਨੇ ਕਾ ਦਾੰਤ ਹੈ। ਹਾਂ ਦੇਖੋ ਇੱਧਰ ਅੰਕਲ ਵੀ ਬੈਠੇ ਆ। ਸੋ ਮੈਂ ਇੱਕ ਇਹ ਦੀਦੀ ਇੱਧਰ ਆ, ਕਰਮੀ ਜਾ ਰਿਹਾ ਸਾਡੇ ਨਾਲ ਆਪਣਾ ਇਜ਼ਰਾਈਲ ਦਾ, ਬਾਕੀ ਚਲੇ ਗਏ ਗੱਡੀ 'ਚ ਦੂਜੀ 'ਚ। ਸੋ ਦੇਖੋ ਬਈ ਇਹ 'ਚ ਵੀ ਆਟਾ ਉਟਾ ਭਰਿਆ ਹੋਇਆ। ਮੈਨੂੰ ਲੱਗਦਾ ਇੱਧਰ ਨੂੰ ਇਹ ਰਾਹ ਤੇ ਮਿੱਟੀ ਇੰਨੀ ਪੈਂਦੀ ਨਾ, ਸਾਨੂੰ ਲੱਗਦਾ ਅਸੀਂ ਵੀ ਭੂਤ ਬਣੇ ਵੇ ਹੋਣਾ। ਚਲੋ let's see. ਸੋ ਬਾਈ ਤੁਸੀਂ ਦੇਖ ਸਕਦੇ ਹੋ ਸੜਕ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ, ਬਸ ਪੱਥਰਾਂ ਤੇ ਚੱਲ ਰਹੀ ਹੈ ਗੱਡੀ। ਹਾਲੋ ਲੋ ਜੀ, ਪਹਿਲਾਂ ਨੀਚੇ ਪੁਲ ਤੱਕ ਆਉਂਦੀਆਂ ਹੁੰਦੀਆਂ ਸੀ ਗੱਡੀਆਂ, ਹੁਣ ਅੱਗੇ ਜਾਣ ਲੱਗ ਗਈਆਂ। ਦੇਖੋ ਕਿੰਨਾ ਖਤਰਨਾਕ ਕੰਮ ਹੈ, ਮਿੱਟੀ ਉਹ ਮਿੱਟੀ, ਪੱਤੇ ਪੰਜ ਛੇ ਘੰਟੇ ਤੋਂ ਇੱਦਾਂ ਹੀ ਚੱਲ ਰਿਹਾ। ਆਹ ਰੋਡ ਇੱਥੋਂ ਆਏ ਆ, ਸਾਰੀ ਰੋਡ ਐਵੇਂ ਦੀ ਹੋ ਹੈ। ਸੋ ਬਾਈ ਦੇਖੋ ਸੋ ਬਾਈ ਅਸੀਂ ਪਹੁੰਚ ਗਏ ਸੁਰਕੇ। ਇਹ ਟੈਂਡੀ ਹੈ। ਉਹ ਆਪਕਾ ਨਾਮ ਕਿਆ ਹੈ? ਸਿਰੀ। ਇਹਨੇ ਚਲਾਈ ਗੱਡੀ ਬਾਈ, ਪੂਰੀ ਭਜਾਉਂਦਾ ਸੀ ਇਹ। ਤੇ ਇਹ ਬਾਈ ਵੀ ਸਾਡੇ ਨਾਲ ਸੀਗਾ। ਤੇ ਆਹ ਆਪਣੀ ਪਿੱਛੇ ਬੱਸ ਖੜੀ ਹੈ ਦੇਖੋ। ਤੇ ਇਹ ਬੰਦਾ ਆਪਣੇ ਨਾਲ ਜਾਊਗਾ, ਇਹ ਵੀ ਨਾਲ ਹੀ, ਸਾਰੇ ਇਕੱਠੇ ਹੀ ਆਪਾਂ। ਬਾਕੀ ਫਲਾਈਟ ਵਾਲੇ ਉੱਪਰ ਮਿਲਣਗੇ ਤੇ ਗੱਡੀ ਵਾਲੇ ਪਹੁੰਚ ਗਏ ਆ। ਸੋ ਇਹ ਹੈਗਾ ਸੁਰਕੇ, ਸੁਰਕੇ ਪਹੁੰਚ ਗਏ ਬਾਈ।
डेढ़ घंटे के बाद पुगेगा लुक्ला।
ਹਾਂ, ਡੇਢ ਘੰਟੇ ਬਾਅਦ ਉੱਪਰ ਲੁਕਲਾ ਹੈ। ਸੋ ਬਈ ਆਹ ਲੌਜ ਆ ਆਪਣਾ, ਲੌਜ ਦਾ ਨਾਮ ਹੈਗਾ Everest Trail Lodge Yak and Yeti Cafe Home. ਘੈਂਟ ਆ, ਵਧੀਆ ਹੋਇਆ, ਵਧੀਆ ਬਣਿਆ ਹੋਇਆ। ਦੇਖੋ ਮੀਂਹ ਪੈ ਕੇ ਹਟਿਆ ਪੂਰਾ ਚੰਗੀ ਤਰ੍ਹਾਂ, ਬਟ ਹੁਣ ਸਾਫ਼ ਹੋ ਗਿਆ। ਉਹ ਉੱਪਰ ਬਰਫ਼ ਵਾਲੇ ਪਹਾੜ ਆ ਉਹ ਸਾਹਮਣੇ ਦਿਖਦੇ ਆ। ਜ਼ੂਮ ਮਾਰਾਂ ਥੋੜਾ ਜਿਹਾ, ਸ਼ਾਇਦ ਦਿਖਣ। ਹਾਂ, ਕੱਲ੍ਹ ਨੂੰ ਆਪਾਂ ਨੇ ਆਹ ਵਾਲਾ ਰਾਹ ਫੜਨਾ, ਆਹ ਰਾਹ ਜਾ ਰਿਹਾ ਜਿਹੜਾ ਉਹ ਅੱਗੇ ਪੌੜੀਆਂ ਜਿਹੀ ਦਿਖਦੇ ਉੱਪਰ। ਕੱਲ੍ਹ ਨੂੰ ਚਾਰ ਕੁ ਘੰਟੇ ਦਾ ਟਰੈਕ ਹੈ। ਆਹ ਗੱਡੀ ਖੜੀ, ਆਪਾਂ ਇਹਦੇ 'ਚ ਆਏ ਬੱਸ 'ਚ। ਸੋ ਬਈ ਅੰਦਰ ਤੋਂ ਐਦਾਂ ਹੈ ਆਪਣਾ ਇਹ। ਲੋਕ ਵੈਸੇ ਤਾਂ ਰੋਟੀ ਖਾ ਰਹੇ ਅੰਦਰ ਸਾਰੇ ਜਣੇ। ਆਹ ਕਿਚਨ ਹੈ। ਹਾਂ ਬਾਈ। ਸੋ ਬਈ ਮੇਰਾ ਡਿਨਰ ਆ ਗਿਆ, ਇਹ fried rice with egg vegetable ਵਾਲੇ। ਸੋ ਬਾਕੀ ਸਾਰੇ ਇੱਧਰ ਬੈਠੇ ਰੋਟੀ ਖਾ ਰਹੇ ਆ, ਉਹ ਚਾਰ ਇੱਧਰ ਬੈਠੇ ਆ। ਸੋ ਬਈ ਡਿਨਰ ਖਾ ਕੇ ਬਸ ਹੁਣ ਸੋ ਜਾਣਾ।